ਜਿੱਥੇ ਕਿ ਤਿਉਹਾਰਾਂ ਦਾ ਮੌਸਮ ਸੀਜ਼ਨ ਆ ਜਾਂਦਾ, ਉੱਥੇ ਹੀ ਜਿਹੜੇ ਦੁਕਾਨਦਾਰਾਂ ਵੱਲੋਂ ਮਿਲਾਵਟਖੋਰੀ ਜਿਹੜੀ ਆ ਪੂਰੇ ਜ਼ੋਰਾਂ ਸ਼ੋਰਾਂ 'ਤੇ ਕਰ ਦਿੱਤੀ ਜਾਂਦੀ। ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੀਆਂ ਕਾਫੀ ਜਿਹੜੀਆਂ ਮਿਲਾਵਟਖੋਰੀ ਦੀਆਂ ਵੀਡੀਓ ਜਿਹੜੀਆਂ ਇਹ ਬਹੁਤ ਬਹੁਤ ਉੱਭਰ ਕੇ ਜਿਹੜੀਆਂ ਸਾਹਮਣੇ ਆਈਆਂ। ਇਸੇ ਸਬੰਧ ਦੇ ਵਿੱਚ ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਵਡਾਲਾ ਬਾਂਗਰ ਦੇ ਵਿੱਚ ਹਾਂ। ਸੋ ਗੱਲਬਾਤ ਸਾਰੀ ਕਰਦੇ ਹਾਂ ਵੀ ਕਿਉਂ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਮਿਲਾਵਟਖੋਰੀ ਜਿਹੜੀ ਆ ਦੁਕਾਨਦਾਰਾਂ ਦੇ ਵੱਲੋਂ ਤੇਜ਼ ਕੀਤੀ ਜਾਂਦੀ। ਸਾਰੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਓਨਰ ਅਵਤਾਰ ਸਿੰਘ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਈ, ਜਿਹੜੀ ਤਿਉਹਾਰਾਂ ਦਾ ਜਦੋਂ ਸੀਜ਼ਨ ਆ ਜਾਂਦਾ ਵਾ, ਦੁਕਾਨਦਾਰਾਂ ਵੱਲੋਂ ਜਿਹੜੀ ਮਿਲਾਵਟਖੋਰੀ ਕਿਉਂ ਤੇਜ਼ੀ ਨਾਲ ਕੀਤੀ ਜਾਂਦੀ?
ਨਹੀਂ ਭਾਜੀ, ਮਿਲਾਵਟਖੋਰੀ ਤੇ ਨਹੀਂ ਮਤਲਬ ਆਪਾਂ ਕਹਿ ਸਕਦੇ। ਚਲੋ ਜਿਹੜੇ ਕੋਈ ਮਤਲਬ ਕਰਦੇ ਵੀ ਹੋਣਗੇ, ਉਹ ਕੋਈ ਬਾਹਰੋਂ ਮਤਲਬ ਜਿੱਦਾਂ ਹੋਰ ਸਟੇਟਾਂ ਦੇ ਵਿੱਚੋਂ ਥੋੜ੍ਹਾ ਸਮਾਨ ਖੋਇਆ ਵਗੈਰਾ ਮੰਗਵਾਉਂਦੇ ਨੇ, ਉਹਦਾ ਹੁੰਦਾ ਆ। ਬਾਕੀ ਇੱਦਾਂ ਦੀ ਕੋਈ ਹੈ ਨਹੀਂ ਹੈ ਗੱਲ। ਠੀਕ ਹੈ, ਤਿਉਹਾਰਾਂ ਦੇ ਸੀਜ਼ਨ ਦੇ ਉੱਤੇ ਜਿਹੜੀ ਮਠਿਆਈ ਦੀ ਲਾਗਤ ਆ ਉਹ ਵੱਧ ਜਾਂਦੀ ਆ ਅਤੇ ਉਹਦੇ ਕਰਕੇ ਕੋਈ ਕਰ ਸਕਦੇ ਆ, ਥੋੜ੍ਹੀ ਬਹੁਤੀ ਕੋਈ ਕਰਦਾ ਹੋਏਗਾ। ਪਰ
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਇਹ ਜਿਹੜੇ ਤਿਉਹਾਰਾਂ ਦੇ ਸੀਜ਼ਨ ਤੇ ਜਿਹੜੀ ਬਾਹਰੋਂ ਸਟੇਟਾਂ ਚ ਆਉਂਦਾ ਵਾ,
ਹਾਂਜੀ, ਬਾਹਰਲੀਆਂ ਸਟੇਟਾਂ ਤੋਂ ਜਿੱਦਾਂ ਕੋਈ ਸਮਾਨ ਆਉਂਦਾ ਆ ਨਾ, ਉਹਦੇ ਵਿੱਚ ਥੋੜ੍ਹਾ ਬਹੁਤਾ ਹੋ ਸਕਦਾ ਆ। ਬਾਕੀ ਆਪਣੇ ਇੱਥੇ ਜਿਹੜਾ ਤਾਂ ਆਪਣਾ ਸਮਾਨ ਕੋਈ ਤਿਆਰ ਕਰਕੇ ਵੇਚਦਾ ਆ, ਖੁਦ ਦਾ ਮੈਨੂਫੈਕਚਰਿੰਗ ਕਰਦਾ ਆ, ਉਹ ਤਾਂ ਨਹੀਂ ਇੱਦਾਂ ਦਾ ਕੋਈ ਕੰਮ ਮਤਲਬ ਕਰਦਾ। ਬਾਹਰੋਂ ਕੋਈ ਜਿਹੜਾ ਆ ਸਕਦਾ, ਉਹਦੇ ਵਿੱਚ ਅਸੀਂ ਕੁਝ ਕਹਿ ਨਹੀਂ ਸਕਦੇ ਕੋਈ ਕੀ ਕਰ ਸਕਦਾ ਆ, ਮ ਮਿਲਾਵਟ ਹੋ ਸਕਦਾ।
ਤੁਹਾਡੇ ਵੱਲੋਂ ਕਿੰਨੀ ਪੀੜ੍ਹੀ ਤੋਂ ਜਿਹੜਾ ਕੰਮ ਇਹ ਕੀਤਾ ਜਾਂਦਾ?
ਸਾਡੇ ਵੱਲੋਂ ਜੀ ਵੇਖੋ, ਜਿੱਦਾਂ ਦੀਵਾਲੀ ਦਾ ਤਿਉਹਾਰ ਆ ਰਿਹਾ ਵਾ ਅਤੇ ਅਸੀਂ ਕੋਈ ਪੰਜ ਸੱਤ ਦਿਨ ਪਹਿਲਾਂ ਉਹਦੀ ਤਿਆਰੀ ਕਰਨੀ ਜਿਹੜੀ ਸ਼ੁਰੂ ਕਰ ਦਿੰਦੇ ਹਾਂ ਅਤੇ ਦੁੱਧ ਦੀ ਲਾਗਤ ਥੋੜ੍ਹੀ ਵਧਾ ਦਈਦੀ ਆ, ਕਿਉਂਕਿ ਦੁੱਧ ਵੱਧ ਲੱਗਣ ਡਿਆ ਪੈਂਦਾ ਆ, ਕਿਉਂਕਿ ਇੱਕ ਦਿਨ ਫਿਰ ਦੀਵਾਲੀ ਵਾਲੇ ਦਿਨ ਮਠਿਆਈਆਂ ਜਿਹੜੀਆਂ ਉਹ ਸਟੋਕ ਕੀਤੀਆਂ ਹੁੰਦੀਆਂ ਨੇ, ਕੋਈ ਦੋ ਚਾਰ ਦਿਨ ਪਹਿਲਾਂ ਬਣਾ ਕੇ ਰੱਖੀ ਦੀਆਂ ਨੇ, ਉਹ ਫਿਰ ਦੀਵਾਲੀ ਵਾਲੇ ਦਿਨ ਜਿਹੜੀਆਂ ਸਾਰੀਆਂ ਸੇਲ ਹੋ ਜਾਂਦੀਆਂ ਨੇ।
ਇਸ ਵਾਰ ਕਿਹੜੀ ਜਿਹੜੀ ਸਪੈਸ਼ਲ ਜਿਹੜੀ ਮਠਿਆਈ ਤੁਹਾਡੇ ਵੱਲੋਂ ਕਿਹੜੀ ਤਿਆਰ ਕੀਤੀ ਗਈ?
ਦੀਵਾਲੀ 'ਤੇ ਵੇਖੋ ਜੀ, ਜਿੱਦਾਂ ਸਪੈਸ਼ਲ ਮਠਿਆਈਆਂ ਕਾਫੀ ਹੁੰਦੀਆਂ ਨੇ, ਕਿਉਂਕਿ ਗਰਮੀ ਦਾ ਸੀਜ਼ਨ ਜਿਹੜਾ ਉਹ ਚੱਲ ਜਾਂਦਾ ਆ, ਥੋੜ੍ਹਾ ਮੌਸਮ ਠੰਡਾ ਹੋ ਜਾਂਦਾ, ਉਹਦੇ ਵਿੱਚ ਫਿਰ ਮਠਿਆਈਆਂ ਦੀਆਂ ਜਿਹੜੀਆਂ ਆਈਟਮਾਂ ਕਾਫੀ ਵੱਧ ਜਾਂਦੀਆਂ। ਜਿੱਦਾਂ ਤੁਸੀਂ ਲਾ ਲਓ ਪੇੜੇ ਖੋਏ ਦੇ, ਚਾਕਲੇਟ ਬਰਫੀ, ਫਰੂਟ ਬਰਫੀ, ਚਮਚਮ ਦੀਆਂ ਆਈਟਮਾਂ, ਰਸਗੁੱਲਾ, ਗੁਲਾਬ ਜਾਮਨੂੰ, ਕਾਫੀ ਜਿਹੜੀਆਂ ਆਈਟਮਾਂ ਜਿਹੜੀਆਂ ਨੇ ਉਹ ਦੀਵਾਲੀ 'ਤੇ ਵੇਖਣ ਨੂੰ ਮਿਲਦੀਆਂ ਨੇ।
ਜਿਵੇਂ ਥੋੜ੍ਹੀ ਜਿੱਦਾਂ ਹੁਣ ਲੋਕਲ ਹੁੰਦਾ ਫੀਲਡ ਦੇ ਵਿੱਚ ਜਾਂ ਲੋਕਲ ਜਿੱਦਾਂ ਜਿੱਦਾਂ ਬਾਹਰ ਥੋੜ੍ਹੀ ਬਹੁਤ ਦੂਰ ਜਿੱਦਾਂ ਖੜਦੇ, ਜਿੱਦਾਂ ਹਫ਼ਤੇ ਪਤੀ ਕਰਦੇ, ਉਹ ਕਿਵੇਂ ਫਿਰ ਕਰ ਕੱਢਣ ਦੀ?
ਬਿਲਕੁਲ ਬਿਲਕੁਲ, ਹੁਣ ਇੱਦਾਂ ਦਾ ਕੋਈ ਚੱਕਰ ਨਹੀਂ ਹੈ ਜੀ। ਗਰਮੀਆਂ 'ਚ ਜਿਹੜੀ ਮਠਿਆਈ ਆ ਉਹਦੀ ਲਾਈਫ ਘੱਟ ਆ। ਜਿੱਥੇ ਮੰਨ ਲਓ ਕੋਈ ਗਰਮੀਆਂ 'ਚ ਦੋ ਦਿਨ ਮਠਿਆਈ ਕੱਢਦੀ ਆ, ਹੁਣ ਜਿੱਦਾਂ ਮੌਸਮ ਦਾ ਫਰਕ ਪੈ ਗਿਆ, ਹੁਣ ਇੱਕ ਵੀਕ, ਇੱਕ ਹਫ਼ਤਾ ਪੂਰਾ ਮਠਿਆਈ ਨੂੰ ਕੁਛ ਨਹੀਂ ਹੁੰਦਾ। ਜੇ ਆਪਾਂ ਪੈਕ ਕਰਕੇ ਭੇਜਦੇ ਹਾਂ ਉਹ ਆਰਾਮ ਨਾਲ ਇੱਕ ਹਫ਼ਤਾ ਤੱਕ ਕੁਛ ਕੋਈ ਗੱਲਬਾਤ ਨਹੀਂ ਜੀ।
ਜਿਵੇਂ ਆਮ ਜਿੱਦਾਂ ਗਾਹਕਾਂ ਵੱਲੋਂ ਜਿੱਦਾਂ ਵੇਸਣ ਦੀ ਮਠਿਆਈ ਨੂੰ ਜ਼ਿਆਦਾ ਪਹਿਲ ਦਿੱਤੀ ਜਾਂਦੀ, ਕਿਉਂ ਉਹ ਉਸ ਚੀਜ਼ ਨੂੰ ਜ਼ਿਆਦਾ ਦਿੱਤੀ?
ਵੇਸਣ ਦੀ ਮਠਿਆਈ ਨੂੰ ਇਸ ਕਰਕੇ ਜ਼ਿਆਦਾ ਪਹਿਲ ਦਿੱਤੀ ਜਾਂਦੀ ਹੈ ਕਿ ਕਿਉਂ ਵੇਸਣ ਉੱਦਾਂ ਵੀ ਲੋਕ ਤੁਹਾਨੂੰ ਪਤਾ ਆਪਣੇ ਪੰਜਾਬ 'ਚ ਵੈਸੇ ਵੀ ਸਿਆਲ ਦੇ ਦਿਨਾਂ 'ਚ ਦੇਸੀ ਘਿਓ 'ਚ ਬਣਾ ਕੇ, ਉਹਦੇ ਵਿੱਚ ਗੂੰਦਾਂ ਪਾ ਕੇ ਜਾਂ ਖੋਇਆ ਪਾ ਕੇ, ਇੱਦਾਂ ਦਾ ਕੋਈ ਮਤਲਬ ਘ ਘਰੇਲੂ ਜਿਹੜੀ ਉਹ ਮਠਿਆਈ ਤਿਆਰ ਕਰਕੇ ਵੇਸਣ ਨੂੰ ਖਾਂਦੇ, ਇਸ ਕਰਕੇ ਲੋਕ ਜ਼ਿਆਦਾ ਵੇਸਣ ਪਸੰਦ ਕਰਦੇ ਆ, ਕਿਉਂਕਿ ਸਿਆਲ ਦੇ ਵਿੱਚ ਖਾਣਾ ਚੰਗਾ ਹੁੰਦਾ ਵੇਸਣ, ਖੁਸ਼ਕ ਹੁੰਦਾ।
ਜਿਹੜੇ ਇੱਕ ਬਰਫੀ ਤਿਆਰ ਹੁੰਦੀ, ਉਹ 'ਤੇ ਜਿਹੜਾ ਇੱਕ ਲੱਗਦਾ ਵਾ ਸਿਲਕਾ ਜਿਹੜਾ ਲੱਗਦਾ ਵਾ, ਉਹ ਕੀ ਕਿ ਕਿਸ ਬੇਸ ਦੇ ਹੁੰਦੇ ਜਿਹੜਾ ਉੱਤੇ ਸਿਲਕਾ ਲੱਗਦਾ?
ਹਾਂਜੀ, ਪਹਿਲਾਂ ਤਾਂ ਵੇਖੋ ਜੀ ਉਹ ਜਿਹੜਾ ਸੀਗਾ ਵਰਕ ਉਹਦਾ ਹੁੰਦਾ ਸੀਗਾ ਕਿ ਡੁਪਲੀਕੇਸੀ ਆਉਂਦੀ ਸੀਗੀ ਜ਼ਿਆਦਾ, ਪਰ ਹੁਣ ਤਾਂ ਪਿਓਰ ਵਰਕ ਆ ਰਿਹਾ ਆ, ਜਿੱਦਾਂ ਕੈਚ ਕੰਪਨੀ ਦਾ ਆ ਰਿਹਾ ਆ, ਇੱਕ ਸ਼ਿਵਾ ਕੰਪਨੀ ਦਾ ਆ ਰਿਹਾ ਵਾ, ਹੋਰ ਵੀ ਕਈ ਕੰਪਨੀਆਂ ਹੈਗੀਆਂ ਜਿਹੜੀਆਂ ਪਿਓਰ ਵਰਕ ਭੇਜਦੀਆਂ ਨੇ, ਉਹਦਾ ਕੋਈ ਨੁਕਸਾਨ ਨਹੀਂ ਹੈ ਖਾਣ ਦਾ।
ਹੁਣ ਜ਼ਿਆਦਾ ਦੁਕਾਨਦਾਰਾਂ ਵੱਲੋਂ ਪੈਸੇ ਦੀ ਕੁਝ ਬਚਤ ਕਰਕੇ ਉਹਨਾਂ ਕੰਮੇ ਜਿਹੜੇ ਮੈਨੂਫੈਕਚਰ ਜਿਹੜੇ ਨਿਕੰਮੇ ਡੁਪਲੀਕੇਟ ਲਗਾਏ ਜਾਂਦੇ।
ਹਾਂਜੀ, ਉਹਦੇ ਵਿੱਚ ਇੱਦਾਂ ਹੁੰਦਾ ਹੈ ਕਿ ਜਦੋਂ ਕਈ ਮਤਲਬ ਦੁਕਾਨਦਾਰ ਕਰਦੇ ਆ ਕਿ ਥੋੜ੍ਹਾ ਬਹੁਤਾ ਪੈਸੇ ਨੂੰ ਲੈ ਕੇ ਜਾਂ ਕਸਟਮਰ ਨੂੰ ਵੇਖਦੇ ਆ, ਕਿਉਂਕਿ ਅੱਜ ਕੱਲ੍ਹ ਕਸਟਮਰ ਵੀ ਜ਼ਿਆਦਾ ਸਸਤੀ ਚੀਜ਼ ਵੱਲ ਅਪਰੋਚ ਕਰਦਾ ਆ। ਜੇਕਰ ਦੁਕਾਨਦਾਰ ਨੂੰ ਪੂਰੇ ਪੈਸੇ ਦੇਣਗੇ ਜਾਂ ਉਹਦੀ ਜਿਹੜੀ ਉਹਦੀ ਚੀਜ਼ ਆ ਉਹਦਾ ਪੂਰਾ ਰੇਟ ਦੇਣਗੇ, ਤਾਂ ਕੋਈ ਵੀ ਦੁਕਾਨਦਾਰ ਇੱਦਾਂ ਨਹੀਂ ਕਰੇਗਾ। ਉਹ ਸਿਰਫ ਕਸਟਮਰ ਨੂੰ ਦੇਖਦਿਆਂ ਹੋਇਆਂ ਉਹ ਦੁਕਾਨਦਾਰ ਕੋਈ ਥੋੜ੍ਹਾ ਬਹੁਤਾ ਕਰਦਾ ਆ, ਅਦਰਵਾਈਜ਼ ਜਿੱਥੇ ਕੋਈ ਪੂਰੀ ਪੇਮੈਂਟ ਦਿੰਦਾ ਆ ਉੱਥੇ ਮਤਲਬ ਕੋਈ ਇੱਦਾਂ ਦੀ ਹੇਰਫੇਰ ਨਹੀਂ, ਵਧੀਆ ਮਠਿਆਈ, ਫਰੈਸ਼ ਮਠਿਆਈ ਮਿਲਦੀ ਆ, ਕੋਈ ਗੱਲ ਨਹੀਂ।
ਇਸ ਵਾਰ ਕਿਸ ਤਰ੍ਹਾਂ ਦੀ ਰਹਿਣ ਵਾਲੀ ਦੀਵਾਲੀ, ਕਿਸ ਤਰ੍ਹਾਂ ਦਾ ਲੋਕਾਂ ਦਾ ਰਿਸਪੌਂਸ ਮਿਲਦਾ, ਕਿਉਂਕਿ ਇਹ ਦਰਬਾਰ ਵੀ ਆਈ ਹੈ, ਕੁਦਰਤੀ ਆਫਤ ਵੀ ਆਈ, ਉਸ ਨੂੰ ਮੱਦੇਨਜ਼ਰ ਰੱਖਦੇ ਕਿਵੇਂ?
ਬਿਲਕੁਲ ਬਿਲਕੁਲ, ਇਸ ਵਾਰੀ ਜਿੱਦਾਂ ਪੰਜਾਬ 'ਤੇ ਕਾਫੀ ਜਿਹੜਾ ਉਹ ਸਮਾਂ ਥੋੜ੍ਹਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਚਲੋ ਜੋ ਮਾਲਕ ਕਰਦੇ ਆ ਠੀਕ ਆ, ਪਰ ਫਿਰ ਵੀ ਬਹੁਤ ਨੁਕਸਾਨ ਹੋਇਆ ਵਾ ਪੰਜਾਬ ਦਾ। ਪਰ ਇਹ ਇੱਕ ਤਿਉਹਾਰ ਹੀ ਇੱਦਾਂ ਦਾ ਆ ਜੀ, ਸਾਰੇ ਮਤਲਬ ਕੁਛ ਆਪਣਾ ਜੋ ਵੀ ਨੁਕਸਾਨ ਹੋਇਆ ਉਹਨੂੰ ਭੁਲਾ ਕੇ ਇੱਕ ਦਿਨ ਸਾਰੇ ਉਹ ਕਰਦੇ ਹੈਗੇ, ਆਪਣਾ ਫੈਮਿਲੀ ਦੇ ਨਾਲ ਸੈਲੀਬ੍ਰੇਟ ਇੰਜੋਏ ਕਰਦੇ ਆ, ਖਾਂਦੇ ਪੀਂਦੇ ਆ, ਪਟਾਕੇ ਚਲਾਉਂਦੇ ਆ। ਬਾਕੀ ਲੱਗਦਾ ਆ ਕਿ ਪਿਛਲੀ ਵਾਰ ਨਾਲੋਂ ਥੋੜ੍ਹਾ ਇਸ ਵਾਰ ਜਿੱਦਾਂ ਮਤਲਬ ਹੋਊਗਾ, ਥੋੜ੍ਹਾ ਫਰਕ ਲੱਗੂਗਾ।
ਥੋੜ੍ਹਾ ਅਸਰ ਅਸਰ ਪਵੇਗਾ।
ਹਾਂਜੀ, ਅਸਰ ਪਊਗਾ ਥੋੜ੍ਹਾ।
ਹੁਣ ਤੁਹਾਡੇ ਵੱਲੋਂ ਜਿਹੜੀ ਫਸਟ ਓਨਰ ਜਾਂ ਤੁਹਾਡੇ ਤੋਂ ਪਹਿਲਾਂ ਵੀ ਜਿਹੜੀ ਮਤਲਬ ਓਨਰ ਹੈਗੀ?
ਹਾਂਜੀ, ਮੇਰੇ ਪਹਿਲਾਂ ਫਾਦਰ ਸਾਹਿਬ ਕੰਮ ਕਰਦੇ ਰਹੇ ਆ ਜੀ, ਫਿਰ ਦੋ ਹਜ਼ਾਰ ਅੱਠ ਤੋਂ ਕਰੀਬ ਮੈਂ ਦੁਕਾਨ ਦੇਖ ਰਿਹਾ, ਮੈਂ ਹੀ ਕਰ ਰਿਹਾ। ਮਤਲਬ ਉਹਨਾਂ ਦੇ ਜਾਣ ਤੋਂ ਬਾਅਦ ਹੁਣ ਵੈਸੇ ਵੀ ਸਾਰੀ ਜ਼ਿੰਮੇਵਾਰੀ ਆਪ ਹੀ ਦੇਖਣੀ ਪੈਂਦੀ ਆ। ਪਹਿਲਾਂ ਉਹਨਾਂ ਕਾਫੀ ਟਾਈਮ ਮਤਲਬ ਕੰਮ ਕੀਤਾ, ਇੱਥੋਂ ਤੱਕ ਲੈ ਕੇ ਆਏ ਨੇ ਜਿਹੜਾ ਉਹ ਸਾਰੀ ਉਹਨਾਂ ਦੇ ਸਦਕਾ ਹੀ, ਮਤਲਬ ਉਹਨਾਂ ਦਾ ਹੀ ਹੈ ਜੀ ਸਾਰੀ ਮਿਹਨਤ।
ਜੀ, ਜਿਵੇਂ ਮਾਰਕੀਟ ਦੇ ਵਿੱਚ ਗਾਹਕ ਜਾਂਦਾ ਦੇਖਦਾ, ਤੁਹਾਡੇ ਵੱਲੋਂ ਪਹਿਲਾਂ ਮਠਿਆਈ ਜਿਹੜੀ ਉਹਨੂੰ ਟੇਸਟ ਕਰਾਈ ਜਾਂਦੀ, ਫਿਰ ਜਿਹੜਾ ਓਨਰ ਜਿਹੜਾ ਇਸ ਤੋਂ ਪਰਚੇਸ ਕਰਦਾ?
ਹਾਂਜੀ ਹਾਂਜੀ, ਮੈਂ ਤਾਂ ਖਾਸ ਕਰਕੇ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਜਦੋਂ ਵੀ ਤੁਸੀਂ ਕੋਈ ਚੀਜ਼ ਲੈਂਦੇ ਹੋ, ਪਹਿਲਾਂ ਉਹਨੂੰ ਥੋੜ੍ਹਾ ਚੈੱਕ ਕਰੋ। ਅਗਰ ਤੁਹਾਨੂੰ ਲੱਗਦਾ ਸੈਟਿਸਫੈਕਸ਼ਨ ਹੁੰਦੀ ਆ ਤਾਂ ਤੁਸੀਂ ਖਰੀਦੋ, ਅਗਰ ਤੁਹਾਨੂੰ ਨਹੀਂ ਲੱਗਦਾ, ਐਵੇਂ ਮਤਲਬ ਦੇਖਾ ਦੇਖੀ 'ਚ ਨਾ ਪੈਕ ਕਰਾਈ ਜਾਓ। ਪਹਿਲਾਂ ਉਹਦਾ ਟੇਸਟ ਚੈੱਕ ਕਰ ਲਓ, ਅਗਰ ਤੁਹਾਨੂੰ ਲੱਗਦਾ ਤਾਂ ਫਿਰ ਤੁਸੀਂ ਖੁਸ਼ੀ ਨਾਲ ਪੈਕ ਕਰਾਓ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਦੀਵਾਲੀ ਦੇ ਵਿਸ਼ਵਕਰਮਾ ਡੇ ਤੇ ਕੀ?
ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਾਰਿਆਂ ਨੂੰ, ਸਾਰੇ ਆਪਣੇ ਘਰਾਂ ਵਿੱਚ ਰਹਿ ਕੇ ਆਪਣੇ ਫੈਮਿਲੀ ਦੇ ਨਾਲ ਦੀਵਾਲੀ ਜਿਹੜੀ ਆ ਸੈਲੀਬ੍ਰੇਟ ਕਰਨ ਅਤੇ ਪਰਮਾਤਮਾ ਬਹੁਤ ਵਧੀਆ ਖੁਸ਼ੀਆਂ ਭਰਿਆ ਸਮਾਂ ਲਿਆਏ। ਚਲੋ ਬਾਕੀ ਦੁੱਖ ਸੁੱਖ ਤਾਂ ਜ਼ਿੰਦਗੀ 'ਚ ਚੱਲਦੇ ਰਹਿੰਦੇ ਆ, ਪਰ ਇਸ ਜਿਹੜੇ ਦਿਨ ਤਿਉਹਾਰ ਹੁੰਦੇ ਆ ਇਹਨਾਂ 'ਤੇ ਮਤਲਬ ਆਪਣੀ ਫੈਮਿਲੀ ਦੇ ਨਾਲ ਆਪਣੇ ਘਰਾਂ ਦੇ ਵਿੱਚ, ਜਿਹੜੇ ਬਾਹਰ ਵੀ ਸਾਡੇ ਵੀਰ ਬੈਠੇ ਨੇ, ਭੈਣਾਂ ਬੈਠੀਆਂ ਨੇ, ਫੈਮਲੀਆਂ ਬੈਠੀਆਂ ਨੇ, ਉਹ ਵੀ ਮਤਲਬ ਆਪਣਾ ਪੂਰਾ ਇਹਦਾ ਦੀਵਾਲੀ ਦਾ ਇੰਜੋਏ ਕਰਨ, ਕੋਈ ਗੱਲ ਨਹੀਂ।
ਸੋ ਇਹ ਸਨ ਅਵਤਾਰ ਸਿੰਘ, ਜਿਨ੍ਹਾਂ ਨੇ ਸਾਰੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਵੀ ਕਿਵੇਂ ਜਿਹੜੀ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਆ ਕੇ ਜਿਹੜੀ ਲੋਕਾਂ ਜਿਹੜੇ ਦੁਕਾਨਦਾਰਾਂ ਵੱਲੋਂ, ਕੁਝ ਜਿਹੜੇ ਦੁਕਾਨਦਾਰਾਂ ਵੱਲੋਂ ਮਿਲਾਵਟਖੋਰੀ ਜਿਹੜੀ ਤੇਜ਼ ਕੀਤੀ ਗਈ ਹੈ, ਪਰ ਜ਼ਿਆਦਾ ਜਿਹੜੇ ਦੁਕਾਨਦਾਰ ਨੇ ਉਹ ਬਿਲਕੁਲ ਸ਼ੁੱਧ ਹੀ ਜਿਹੜੀ ਆ ਮਠਿਆਈ ਜਿਹੜੀ ਲੋਕਾਂ ਨੂੰ ਪਰਚੇਸ ਕਰਦੇ ਨੇ, ਕਿਉਂਕਿ ਲੋਕਾਂ ਦੇ ਬੱਚਿਆਂ ਦੀ ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਮਠਿਆਈਆਂ ਲੋਕਾਂ ਨੂੰ ਜਿਹੜੀਆਂ ਪਰਚੇਸ ਕਰਾਉਂਦੀਆਂ। ਸੋ ਇਹਨਾਂ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਜਿਹੜਾ ਵੀ ਗਾਹਕ ਹੈ ਉਹ ਮਠਿਆਈ ਨੂੰ ਜਿਹੜਾ ਖੁਦ ਚਾਹ ਆ ਕੇ ਚੈੱਕ ਕਰਕੇ ਫਿਰ ਜਿਹੜੀ ਸਾਡੇ ਵੱਲੋਂ ਪਰਚੇਸ ਕੀਤੀ ਜਾਵੇ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ। ਜਿੱਥੇ ਕਿ ਤਿਉਹਾਰਾਂ ਦਾ ਮੌਸਮ ਸੀਜ਼ਨ ਆ ਜਾਂਦਾ, ਉੱਥੇ ਹੀ ਜਿਹੜੇ ਦੁਕਾਨਦਾਰਾਂ ਵੱਲੋਂ ਮਿਲਾਵਟਖੋਰੀ ਜਿਹੜੀ ਆ ਪੂਰੇ ਜ਼ੋਰਾਂ ਸ਼ੋਰਾਂ 'ਤੇ ਕਰ ਦਿੱਤੀ ਜਾਂਦੀ। ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੀਆਂ ਕਾਫੀ ਜਿਹੜੀਆਂ ਮਿਲਾਵਟਖੋਰੀ ਦੀਆਂ ਵੀਡੀਓ ਜਿਹੜੀਆਂ ਇਹ ਬਹੁਤ ਬਹੁਤ ਉੱਭਰ ਕੇ ਜਿਹੜੀਆਂ ਸਾਹਮਣੇ ਆਈਆਂ। ਇਸੇ ਸਬੰਧ ਦੇ ਵਿੱਚ ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਵਡਾਲਾ ਬਾਂਗਰ ਦੇ ਵਿੱਚ ਹਾਂ। ਸੋ ਗੱਲਬਾਤ ਸਾਰੀ ਕਰਦੇ ਹਾਂ ਵੀ ਕਿਉਂ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਮਿਲਾਵਟਖੋਰੀ ਜਿਹੜੀ ਆ ਦੁਕਾਨਦਾਰਾਂ ਦੇ ਵੱਲੋਂ ਤੇਜ਼ ਕੀਤੀ ਜਾਂਦੀ। ਸਾਰੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਓਨਰ ਅਵਤਾਰ ਸਿੰਘ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਈ, ਜਿਹੜੀ ਤਿਉਹਾਰਾਂ ਦਾ ਜਦੋਂ ਸੀਜ਼ਨ ਆ ਜਾਂਦਾ ਵਾ, ਦੁਕਾਨਦਾਰਾਂ ਵੱਲੋਂ ਜਿਹੜੀ ਮਿਲਾਵਟਖੋਰੀ ਕਿਉਂ ਤੇਜ਼ੀ ਨਾਲ ਕੀਤੀ ਜਾਂਦੀ?
ਨਹੀਂ ਭਾਜੀ, ਮਿਲਾਵਟਖੋਰੀ ਤੇ ਨਹੀਂ ਮਤਲਬ ਆਪਾਂ ਕਹਿ ਸਕਦੇ। ਚਲੋ ਜਿਹੜੇ ਕੋਈ ਮਤਲਬ ਕਰਦੇ ਵੀ ਹੋਣਗੇ, ਉਹ ਕੋਈ ਬਾਹਰੋਂ ਮਤਲਬ ਜਿੱਦਾਂ ਹੋਰ ਸਟੇਟਾਂ ਦੇ ਵਿੱਚੋਂ ਥੋੜ੍ਹਾ ਸਮਾਨ ਖੋਇਆ ਵਗੈਰਾ ਮੰਗਵਾਉਂਦੇ ਨੇ, ਉਹਦਾ ਹੁੰਦਾ ਆ। ਬਾਕੀ ਇੱਦਾਂ ਦੀ ਕੋਈ ਹੈ ਨਹੀਂ ਹੈ ਗੱਲ। ਠੀਕ ਹੈ, ਤਿਉਹਾਰਾਂ ਦੇ ਸੀਜ਼ਨ ਦੇ ਉੱਤੇ ਜਿਹੜੀ ਮਠਿਆਈ ਦੀ ਲਾਗਤ ਆ ਉਹ ਵੱਧ ਜਾਂਦੀ ਆ ਅਤੇ ਉਹਦੇ ਕਰਕੇ ਕੋਈ ਕਰ ਸਕਦੇ ਆ ਥੋੜ੍ਹੀ ਬਹੁਤੀ ਕੋਈ ਕਰਦਾ ਹੋਏਗਾ। ਪਰ
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਇਹ ਜਿਹੜੇ ਤਿਉਹਾਰਾਂ ਦੇ ਸੀਜ਼ਨ ਤੇ ਜਿਹੜੀ ਬਾਹਰੋਂ ਸਟੇਟਾਂ ਚ ਆਉਂਦਾ ਵਾ,
ਹਾਂਜੀ, ਬਾਹਰਲੀਆਂ ਸਟੇਟਾਂ ਤੋਂ ਜਿੱਦਾਂ ਕੋਈ ਸਮਾਨ ਆਉਂਦਾ ਆ ਨਾ, ਉਹਦੇ ਵਿੱਚ ਥੋੜ੍ਹਾ ਬਹੁਤਾ ਹੋ ਸਕਦਾ ਆ। ਬਾਕੀ ਆਪਣੇ ਇੱਥੇ ਜਿਹੜਾ ਤਾਂ ਆਪਣਾ ਸਮਾਨ ਕੋਈ ਤਿਆਰ ਕਰਕੇ ਵੇਚਦਾ ਆ, ਖੁਦ ਦਾ ਮੈਨੂਫੈਕਚਰਿੰਗ ਕਰਦਾ ਆ, ਉਹ ਤਾਂ ਨਹੀਂ ਇੱਦਾਂ ਦਾ ਕੋਈ ਕੰਮ ਮਤਲਬ ਕਰਦਾ। ਬਾਹਰੋਂ ਕੋਈ ਜਿਹੜਾ ਆ ਸਕਦਾ, ਉਹਦੇ ਵਿੱਚ ਅਸੀਂ ਕੁਝ ਕਹਿ ਨਹੀਂ ਸਕਦੇ ਕੋਈ ਕੀ ਕਰ ਸਕਦਾ ਆ, ਮ ਮਿਲਾਵਟ ਹੋ ਸਕਦਾ।
ਤੁਹਾਡੇ ਵੱਲੋਂ ਕਿੰਨੀ ਪੀੜ੍ਹੀ ਤੋਂ ਜਿਹੜਾ ਕੰਮ ਇਹ ਕੀਤਾ ਜਾਂਦਾ?
ਸਾਡੇ ਵੱਲੋਂ ਜੀ ਵੇਖੋ, ਜਿੱਦਾਂ ਦੀਵਾਲੀ ਦਾ ਤਿਉਹਾਰ ਆ ਰਿਹਾ ਵਾ ਅਤੇ ਅਸੀਂ ਕੋਈ ਪੰਜ ਸੱਤ ਦਿਨ ਪਹਿਲਾਂ ਉਹਦੀ ਤਿਆਰੀ ਕਰਨੀ ਜਿਹੜੀ ਸ਼ੁਰੂ ਕਰ ਦਿੰਦੇ ਹਾਂ ਅਤੇ ਦੁੱਧ ਦੀ ਲਾਗਤ ਥੋੜ੍ਹੀ ਵਧਾ ਦਈਦੀ ਆ, ਕਿਉਂਕਿ ਦੁੱਧ ਵੱਧ ਲੱਗਣ ਡਿਆ ਪੈਂਦਾ ਆ, ਕਿਉਂਕਿ ਇੱਕ ਦਿਨ ਫਿਰ ਦੀਵਾਲੀ ਵਾਲੇ ਦਿਨ ਮਠਿਆਈਆਂ ਜਿਹੜੀਆਂ ਉਹ ਸਟੋਕ ਕੀਤੀਆਂ ਹੁੰਦੀਆਂ ਨੇ, ਕੋਈ ਦੋ ਚਾਰ ਦਿਨ ਪਹਿਲਾਂ ਬਣਾ ਕੇ ਰੱਖੀ ਦੀਆਂ ਨੇ, ਉਹ ਫਿਰ ਦੀਵਾਲੀ ਵਾਲੇ ਦਿਨ ਜਿਹੜੀਆਂ ਸਾਰੀਆਂ ਸੇਲ ਹੋ ਜਾਂਦੀਆਂ ਨੇ।
ਇਸ ਵਾਰ ਕਿਹੜੀ ਜਿਹੜੀ ਸਪੈਸ਼ਲ ਜਿਹੜੀ ਮਿਠਾਈ ਤੁਹਾਡੇ ਵੱਲੋਂ ਕਿਹੜੀ ਤਿਆਰ ਕੀਤੀ ਗਈ?
ਦੀਵਾਲੀ 'ਤੇ ਵੇਖੋ ਜੀ, ਜਿੱਦਾਂ ਸਪੈਸ਼ਲ ਮਠਿਆਈਆਂ ਕਾਫੀ ਹੁੰਦੀਆਂ ਨੇ, ਕਿਉਂਕਿ ਗਰਮੀ ਦਾ ਸੀਜ਼ਨ ਜਿਹੜਾ ਉਹ ਚੱਲ ਜਾਂਦਾ ਆ, ਥੋੜ੍ਹਾ ਮੌਸਮ ਠੰਡਾ ਹੋ ਜਾਂਦਾ, ਉਹਦੇ ਵਿੱਚ ਫਿਰ ਮਠਿਆਈਆਂ ਦੀਆਂ ਜਿਹੜੀਆਂ ਆਈਟਮਾਂ ਕਾਫੀ ਵੱਧ ਜਾਂਦੀਆਂ। ਜਿੱਦਾਂ ਤੁਸੀਂ ਲਾ ਲਓ ਪੇੜੇ ਖੋਏ ਦੇ, ਚਾਕਲੇਟ ਬਰਫੀ, ਫਰੂਟ ਬਰਫੀ, ਚਮਚਮ ਦੀਆਂ ਆਈਟਮਾਂ, ਰਸਗੁੱਲਾ, ਗੁਲਾਬ ਜਾਮਨੂੰ, ਕਾਫੀ ਜਿਹੜੀਆਂ ਆਈਟਮਾਂ ਜਿਹੜੀਆਂ ਨੇ ਉਹ ਦੀਵਾਲੀ 'ਤੇ ਵੇਖਣ ਨੂੰ ਮਿਲਦੀਆਂ ਨੇ।
ਜਿਵੇਂ ਥੋੜ੍ਹੀ ਜਿੱਦਾਂ ਹੁਣ ਲੋਕਲ ਹੁੰਦਾ ਫੀਲਡ ਦੇ ਵਿੱਚ ਜਾਂ ਲੋਕਲ ਜਿੱਦਾਂ ਅੱਜ ਬਾਹਰ ਥੋੜ੍ਹੀ ਬਹੁਤ ਦੂਰ ਜਿੱਦਾਂ ਖੜਦੇ, ਜਿੱਦਾਂ ਹਫ਼ਤੇ ਪਤੀ ਕਰਦੇ, ਉਹ ਕਿਵੇਂ ਫਿਰ ਕੱਢ ਕੱਢ ਲੈਂਦੀ?
ਬਿਲਕੁਲ ਬਿਲਕੁਲ, ਹੁਣ ਇੱਦਾਂ ਦਾ ਕੋਈ ਚੱਕਰ ਨਹੀਂ ਹੈ ਜੀ। ਗਰਮੀਆਂ 'ਚ ਜਿਹੜੀ ਮਠਿਆਈ ਆ ਉਹਦੀ ਲਾਈਫ ਘੱਟ ਆ। ਜਿੱਥੇ ਮੰਨ ਲਓ ਕੋਈ ਗਰਮੀਆਂ 'ਚ ਦੋ ਦਿਨ ਮਠਿਆਈ ਕੱਢਦੀ ਆ, ਹੁਣ ਜਿੱਦਾਂ ਮੌਸਮ ਦਾ ਫਰਕ ਪੈ ਗਿਆ, ਹੁਣ ਇੱਕ ਵੀਕ, ਇੱਕ ਹਫ਼ਤਾ ਪੂਰਾ ਮਠਿਆਈ ਨੂੰ ਕੁਛ ਨਹੀਂ ਹੁੰਦਾ ਜੇ ਆਪਾਂ ਪੈਕ ਕਰਕੇ ਭੇਜਦੇ ਹਾਂ, ਉਹ ਆਰਾਮ ਨਾਲ ਇੱਕ ਹਫ਼ਤਾ ਤੱਕ ਕੁਛ ਕੋਈ ਗੱਲਬਾਤ ਨਹੀਂ ਜੀ।
ਜਿਵੇਂ ਆਮ ਜਿੱਦਾਂ ਗਾਹਕਾਂ ਵੱਲੋਂ ਜਿੱਦਾਂ ਵੇਸਣ ਦੀ ਮਿਠਾਈ ਨੂੰ ਜ਼ਿਆਦਾ ਪਹਿਲ ਦਿੱਤੀ ਜਾਂਦੀ, ਕਿਉਂ ਉਸ ਚੀਜ਼ ਨੂੰ ਜ਼ਿਆਦਾ ਦਿੱਤੀ?
ਵੇਸਣ ਦੀ ਮਠਿਆਈ ਨੂੰ ਇਸ ਕਰਕੇ ਜ਼ਿਆਦਾ ਪਹਿਲ ਦਿੱਤੀ ਜਾਂਦੀ ਹੈ ਕਿ ਕਿਉਂ ਵੇਸਣ ਉੱਦਾਂ ਵੀ ਲੋਕ ਤੁਹਾਨੂੰ ਪਤਾ ਆਪਣੇ ਪੰਜਾਬ 'ਚ ਵੈਸੇ ਵੀ ਸਿਆਲ ਦੇ ਦਿਨਾਂ 'ਚ ਦੇਸੀ ਘਿਓ 'ਚ ਬਣਾ ਕੇ, ਉਹਦੇ ਵਿੱਚ ਗੂੰਦਾਂ ਪਾ ਕੇ ਜਾਂ ਖੋਇਆ ਪਾ ਕੇ, ਇੱਦਾਂ ਦਾ ਕੋਈ ਮਤਲਬ ਘ ਘਰੇਲੂ ਜਿਹੜੀ ਉਹ ਮਠਿਆਈ ਤਿਆਰ ਕਰਕੇ ਵੇਸਣ ਨੂੰ ਖਾਂਦੇ, ਇਸ ਕਰਕੇ ਲੋਕ ਜ਼ਿਆਦਾ ਵੇਸਣ ਪਸੰਦ ਕਰਦੇ ਆ, ਕਿਉਂਕਿ ਸਿਆਲ ਦੇ ਵਿੱਚ ਖਾਣਾ ਚੰਗਾ ਹੁੰਦਾ ਵੇਸਣ, ਖੁਸ਼ਕ ਹੁੰਦਾ।
ਜਿਹੜੇ ਇੱਕ ਬਰਫੀ ਤਿਆਰ ਹੁੰਦੀ, ਉਹ 'ਤੇ ਜਿਹੜਾ ਇੱਕ ਲੱਗਦਾ ਵਾ ਸਿਲਕਾ ਜਿਹੜਾ ਲੱਗਦਾ ਵਾ, ਉਹ ਕੀ ਕਿ ਕਿਸ ਬੇਸ ਦੇ ਹੁੰਦੇ ਜਿਹੜਾ ਉੱਤੇ ਸਿਲਕਾ ਲੱਗਦਾ?
ਹਾਂਜੀ, ਪਹਿਲਾਂ ਤਾਂ ਵੇਖੋ ਜੀ ਉਹ ਜਿਹੜਾ ਸੀਗਾ ਵਰਕ ਉਹਦਾ ਹੁੰਦਾ ਸੀਗਾ ਕਿ ਡੁਪਲੀਕੇਸੀ ਆਉਂਦੀ ਸੀਗੀ ਜ਼ਿਆਦਾ, ਪਰ ਹੁਣ ਤਾਂ ਪਿਓਰ ਵਰਕ ਆ ਰਿਹਾ ਆ, ਜਿੱਦਾਂ ਕੈਚ ਕੰਪਨੀ ਦਾ ਆ ਰਿਹਾ ਆ, ਇੱਕ ਸ਼ਿਵਾ ਕੰਪਨੀ ਦਾ ਆ ਰਿਹਾ ਵਾ, ਹੋਰ ਵੀ ਕਈ ਕੰਪਨੀਆਂ ਹੈਗੀਆਂ ਜਿਹੜੀਆਂ ਪਿਓਰ ਵਰਕ ਭੇਜਦੀਆਂ ਨੇ, ਉਹਦਾ ਕੋਈ ਨੁਕਸਾਨ ਨਹੀਂ ਹੈ ਖਾਣ ਦਾ।
ਮਤਲਬ ਜ਼ਿਆਦਾ ਦੁਕਾਨਦਾਰਾਂ ਵੱਲੋਂ ਪੈਸੇ ਦੀ ਕੁਝ ਬਚਤ ਕਰਕੇ ਉਹਨਾਂ ਕੰਮੇ ਜਿਹੜੇ ਮੈਨੂਫੈਕਚਰ ਜਿਹੜੇ ਨਿਕੰਮੇ ਡੁਪਲੀਕੇਟ ਲਗਾਏ ਜਾਂਦੇ।
ਹਾਂਜੀ, ਉਹਦੇ ਵਿੱਚ ਇੱਦਾਂ ਹੁੰਦਾ ਹੈ ਕਿ ਜਦੋਂ ਕਈ ਮਤਲਬ ਦੁਕਾਨਦਾਰ ਕਰਦੇ ਆ ਕਿ ਥੋੜ੍ਹਾ ਬਹੁਤਾ ਪੈਸੇ ਨੂੰ ਲੈ ਕੇ ਜਾਂ ਕਸਟਮਰ ਨੂੰ ਵੇਖਦੇ ਆ, ਕਿਉਂਕਿ ਅੱਜ ਕੱਲ੍ਹ ਕਸਟਮਰ ਵੀ ਜ਼ਿਆਦਾ ਸਸਤੀ ਚੀਜ਼ ਵੱਲ ਅਪਰੋਚ ਕਰਦਾ ਆ। ਜੇਕਰ ਦੁਕਾਨਦਾਰ ਨੂੰ ਪੂਰੇ ਪੈਸੇ ਦੇਣਗੇ ਜਾਂ ਉਹਦੀ ਜਿਹੜੀ ਉਹਦੀ ਚੀਜ਼ ਆ ਉਹਦਾ ਪੂਰਾ ਰੇਟ ਦੇਣਗੇ, ਤਾਂ ਕੋਈ ਵੀ ਦੁਕਾਨਦਾਰ ਇੱਦਾਂ ਨਹੀਂ ਕਰੇਗਾ। ਉਹ ਸਿਰਫ ਕਸਟਮਰ ਨੂੰ ਦੇਖਦਿਆਂ ਹੋਇਆਂ ਉਹ ਦੁਕਾਨਦਾਰ ਕੋਈ ਥੋੜ੍ਹਾ ਬਹੁਤਾ ਕਰਦਾ ਆ, ਅਦਰਵਾਈਜ਼ ਜਿੱਥੇ ਕੋਈ ਪੂਰੀ ਪੇਮੈਂਟ ਦਿੰਦਾ ਆ ਉੱਥੇ ਮਤਲਬ ਕੋਈ ਇੱਦਾਂ ਦੀ ਹੇਰਫੇਰ ਨਹੀਂ, ਵਧੀਆ ਮਠਿਆਈ, ਫਰੈਸ਼ ਮਠਿਆਈ ਮਿਲਦੀ ਆ, ਕੋਈ ਗੱਲ ਨਹੀਂ।
ਇਸ ਵਾਰ ਕਿਸ ਤਰ੍ਹਾਂ ਦੀ ਰਹਿਣ ਵਾਲੀ ਦੀਵਾਲੀ, ਕਿਸ ਤਰ੍ਹਾਂ ਦਾ ਲੋਕਾਂ ਦਾ ਰਿਸਪੌਂਸ ਮਿਲ ਰਿਹਾ? ਕਿਉਂਕਿ ਇੱਧਰ ਬਾਹਰ ਵੀ ਆਈ ਹੈ, ਕੁਦਰਤੀ ਆਫਤ ਵੀ ਆਈ, ਉਸ ਨੂੰ ਮੱਦੇਨਜ਼ਰ ਰੱਖਦੇ ਕਿਵੇਂ?
ਬਿਲਕੁਲ ਬਿਲਕੁਲ, ਇਸ ਵਾਰੀ ਜਿੱਦਾਂ ਪੰਜਾਬ 'ਤੇ ਕਾਫੀ ਜਿਹੜਾ ਉਹ ਸਮਾਂ ਥੋੜ੍ਹਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਚਲੋ ਜੋ ਮਾਲਕ ਕਰਦੇ ਆ ਠੀਕ ਆ, ਪਰ ਫਿਰ ਵੀ ਬਹੁਤ ਨੁਕਸਾਨ ਹੋਇਆ ਵਾ ਪੰਜਾਬ ਦਾ। ਪਰ ਇਹ ਇੱਕ ਤਿਉਹਾਰ ਹੀ ਇੱਦਾਂ ਦਾ ਆ ਜੀ, ਸਾਰੇ ਮਤਲਬ ਕੁਛ ਆਪਣਾ ਜੋ ਵੀ ਨੁਕਸਾਨ ਹੋਇਆ ਉਹਨੂੰ ਭੁਲਾ ਕੇ ਇੱਕ ਦਿਨ ਸਾਰੇ ਉਹ ਕਰਦੇ ਹੈਗੇ, ਆਪਣਾ ਫੈਮਿਲੀ ਦੇ ਨਾਲ ਸੈਲੀਬ੍ਰੇਟ ਇੰਜੋਏ ਕਰਦੇ ਆ, ਖਾਂਦੇ ਪੀਂਦੇ ਆ, ਪਟਾਕੇ ਚਲਾਉਂਦੇ ਆ। ਬਾਕੀ ਲੱਗਦਾ ਆ ਕਿ ਪਿਛਲੀ ਵਾਰ ਨਾਲੋਂ ਥੋੜ੍ਹਾ ਇਸ ਵਾਰ ਜਿੱਦਾਂ ਮਤਲਬ ਹੋਊਗਾ, ਥੋੜ੍ਹਾ ਫਰਕ ਲੱਗੂਗਾ।
ਥੋੜ੍ਹਾ ਅਸਰ ਅਸਰ ਪਏਗਾ।
ਹਾਂਜੀ, ਅਸਰ ਪਊਗਾ ਥੋੜ੍ਹਾ।
ਹੁਣ ਤੁਹਾਡੇ ਵੱਲੋਂ ਜਿਹੜੀ ਫਸਟ ਓਨਰ ਜਾਂ ਤੁਹਾਡੇ ਤੋਂ ਪਹਿਲਾਂ ਵੀ ਜਿਹੜੀ ਮਤਲਬ ਓਨਰ ਹੈਗੀ?
ਹਾਂਜੀ, ਮੇਰੇ ਪਹਿਲਾਂ ਫਾਦਰ ਸਾਹਿਬ ਕੰਮ ਕਰਦੇ ਰਹੇ ਆ ਜੀ, ਫਿਰ ਦੋ ਹਜ਼ਾਰ ਅੱਠ ਤੋਂ ਕਰੀਬ ਮੈਂ ਦੁਕਾਨ ਦੇਖ ਰਿਹਾ, ਮੈਂ ਹੀ ਕਰ ਰਿਹਾ। ਮਤਲਬ ਉਹਨਾਂ ਦੇ ਜਾਣ ਤੋਂ ਬਾਅਦ ਹੁਣ ਵੈਸੇ ਵੀ ਸਾਰੀ ਜ਼ਿੰਮੇਵਾਰੀ ਆਪ ਹੀ ਦੇਖਣੀ ਪੈਂਦੀ ਆ। ਪਹਿਲਾਂ ਉਹਨਾਂ ਕਾਫੀ ਟਾਈਮ ਮਤਲਬ ਕੰਮ ਕੀਤਾ, ਇੱਥੋਂ ਤੱਕ ਲੈ ਕੇ ਆਏ ਨੇ ਜਿਹੜਾ ਉਹ ਸਾਰੀ ਉਹਨਾਂ ਦੇ ਸਦਕਾ ਹੀ, ਮਤਲਬ ਉਹ ਉਹਨਾਂ ਦਾ ਹੀ ਆ ਜੀ ਸਾਰੀ ਮਿਹਨਤ।
ਜੀ, ਜਿਵੇਂ ਮਾਰਕੀਟ ਦੇ ਵਿੱਚ ਗਾਹਕ ਜਾਂਦਾ ਦੇਖਦਾ, ਤੁਹਾਡੇ ਵੱਲੋਂ ਪਹਿਲਾਂ ਮਠਿਆਈ ਜਿਹੜੀ ਉਹਨੂੰ ਟੇਸਟ ਕਰਾਈ ਜਾਂਦੀ, ਫਿਰ ਜਿਹੜਾ ਓਨਰ ਜਿਹੜਾ ਇਸ ਨੂੰ ਪਰਚੇਸ ਕਰਦਾ?
ਹਾਂਜੀ ਹਾਂਜੀ, ਮੈਂ ਤੇ ਖਾਸ ਕਰਕੇ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਜਦੋਂ ਵੀ ਤੁਸੀਂ ਕੋਈ ਚੀਜ਼ ਲੈਂਦੇ ਹੋ, ਪਹਿਲਾਂ ਉਹਨੂੰ ਥੋੜ੍ਹਾ ਚੈੱਕ ਕਰੋ। ਅਗਰ ਤੁਹਾਨੂੰ ਲੱਗਦਾ ਸੈਟਿਸਫੈਕਸ਼ਨ ਹੁੰਦੀ ਆ ਤਾਂ ਤੁਸੀਂ ਖਰੀਦੋ, ਅਗਰ ਤੁਹਾਨੂੰ ਨਹੀਂ ਲੱਗਦਾ, ਐਵੇਂ ਮਤਲਬ ਦੇਖਾ ਦੇਖੀ 'ਚ ਨਾ ਪੈਕ ਕਰਾਈ ਜਾਓ। ਪਹਿਲਾਂ ਉਹਦਾ ਟੇਸਟ ਚੈੱਕ ਕਰ ਲਓ, ਅਗਰ ਤੁਹਾਨੂੰ ਲੱਗਦਾ ਤਾਂ ਫਿਰ ਤੁਸੀਂ ਖੁਸ਼ੀ ਨਾਲ ਪੈਕ ਕਰਾਓ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਦੀਵਾਲੀ ਦੇ ਵਿਸ਼ਵਕਰਮਾ ਡੇ ਤੇ ਕੀ?
ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਾਰਿਆਂ ਨੂੰ, ਸਾਰੇ ਆਪਣੇ ਘਰਾਂ ਵਿੱਚ ਰਹਿ ਕੇ ਆਪਣੇ ਫੈਮਿਲੀ ਦੇ ਨਾਲ ਦੀਵਾਲੀ ਜਿਹੜੀ ਆ ਸੈਲੀਬ੍ਰੇਟ ਕਰਨ ਅਤੇ ਪਰਮਾਤਮਾ ਬਹੁਤ ਵਧੀਆ ਖੁਸ਼ੀਆਂ ਭਰਿਆ ਸਮਾਂ ਲਿਆਏ। ਚਲੋ ਬਾਕੀ ਦੁੱਖ ਸੁੱਖ ਤਾਂ ਜ਼ਿੰਦਗੀ 'ਚ ਚੱਲਦੇ ਰਹਿੰਦੇ ਆ, ਪਰ ਇਸ ਜਿਹੜੇ ਦਿਨ ਤਿਉਹਾਰ ਹੁੰਦੇ ਆ ਇਹਨਾਂ 'ਤੇ ਮਤਲਬ ਆਪਣੀ ਫੈਮਿਲੀ ਦੇ ਨਾਲ ਆਪਣੇ ਘਰਾਂ ਦੇ ਵਿੱਚ, ਜਿਹੜੇ ਬਾਹਰ ਵੀ ਸਾਡੇ ਵੀਰ ਬੈਠੇ ਨੇ, ਭੈਣਾਂ ਬੈਠੀਆਂ ਨੇ, ਫੈਮਲੀਆਂ ਬੈਠੀਆਂ ਨੇ, ਉਹ ਵੀ ਮਤਲਬ ਆਪਣਾ ਪੂਰਾ ਇਹਦਾ ਦੀਵਾਲੀ ਦਾ ਇੰਜੋਏ ਕਰਨ, ਕੋਈ ਗੱਲ ਨਹੀਂ।
ਸੋ ਇਹ ਸਨ ਅਵਤਾਰ ਸਿੰਘ, ਜਿਨ੍ਹਾਂ ਨੇ ਸਾਰੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਕਿ ਕਿਵੇਂ ਜਿਹੜੀ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਆ ਕੇ ਜਿਹੜੀ ਲੋਕਾਂ ਜਿਹੜੇ ਦੁਕਾਨਦਾਰਾਂ ਵੱਲੋਂ, ਕੁਝ ਜਿਹੜੇ ਦੁਕਾਨਦਾਰਾਂ ਵੱਲੋਂ ਮਿਲਾਵਟਖੋਰੀ ਜਿਹੜੀ ਤੇਜ਼ ਕੀਤੀ ਗਈ ਹੈ, ਪਰ ਜ਼ਿਆਦਾ ਜਿਹੜੇ ਦੁਕਾਨਦਾਰ ਨੇ ਉਹ ਬਿਲਕੁਲ ਸ਼ੁੱਧ ਹੀ ਜਿਹੜੀ ਆ ਮਠਿਆਈ ਜਿਹੜੀ ਲੋਕਾਂ ਨੂੰ ਪਰਚੇਸ ਕਰਦੇ ਨੇ, ਕਿਉਂਕਿ ਲੋਕਾਂ ਦੇ ਬੱਚਿਆਂ ਦੀ ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਮਠਿਆਈਆਂ ਲੋਕਾਂ ਨੂੰ ਜਿਹੜੀਆਂ ਪਰਚੇਸ ਕਰਾਉਂਦੀਆਂ। ਸੋ ਇਹਨਾਂ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਜਿਹੜਾ ਵੀ ਗਾਹਕ ਹੈ ਉਹ ਮਠਿਆਈ ਨੂੰ ਜਿਹੜਾ ਖੁਦ ਚਾਹ ਆ ਕੇ ਚੈੱਕ ਕਰਕੇ ਫਿਰ ਜਿਹੜੀ ਸਾਡੇ ਵੱਲੋਂ ਪਰਚੇਸ ਕੀਤੀ ਜਾਵੇ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।